ਸਮੁੱਚੀ ਸਰਕਾਰ ਤੁਹਾਡੇ ਨਾਲ ਹੈ, ਸਮੁੱਚਾ ਪੁਲਿਸ ਤੇ ਸਿਵਲ ਐਡਮਿਨਿਸਟ੍ਰੇਸ਼ਨ ਤੁਹਾਡੇ ਨਾਲ ਹੈ। ਔਰ ਜਦੋਂ ਤੱਕ ਇਹਨਾਂ ਜਿਨ੍ਹਾਂ ਨੇ ਵੀ ਇਹ ਪਾਪ ਕੀਤਾ, ਇਸ ਤੋਂ ਵੱਡਾ ਪਾਪ ਕੋਈ ਹੋ ਨਹੀਂ ਸਕਦਾ ਹੈਗਾ। ਤੁਸੀਂ ਆਪਾਂ ਤਾਂ ਕਹਿੰਦੇ ਨੇ ਜੀ ਕਿ ਚਲੋ ਜੇ ਮੂੰਹ ਕੋ, ਮੈਂ ਤਾਂ ਕਹਿੰਦਾ ਪ੍ਰਭੂ ਦੇ ਦੇ ਮੱਥੇ ਤੇ ਵੀ ਜੇ ਕੋਈ ਮੂਰਤੀ ਹੱਥ ਵੀ ਲਾਉਂਦਾ, ਉਹ ਵੀ ਬੇਅਦਬੀ ਹੈ, ਉਹ ਵੀ ਨਹੀਂ ਹੋਣੀ ਚਾਹੀਦੀ ਹੈਗੀ, ਠੀਕ ਹੈ ਨਾ ਜੀ? ਸੋ ਇਸ ਕਰਕੇ ਇਹ ਤਾਂ ਬਹੁਤ ਵੱਡਾ ਪਾਪ ਹੈ ਜਿਹੜਾ ਕਰਕੇ ਗਏ ਨੇ। ਸੀਐਮ ਸਾਹਿਬ ਤੋਂ ਲੈ ਕੇ ਅਸੀਂ ਸਾਰੇ ਬੜੇ ਕੰਸਰਨਡ ਆ ਇਹਦੇ ਲਈ। ਰੈਗੂਲਰ ਇਨ ਟੱਚ ਹੈ ਜਿਹੜਾ ਉਹ ਪੁਲਿਸ ਐਡਮਿਨਿਸਟ੍ਰੇਸ਼ਨ ਨਾਲ, ਡੀਆਈਜੀ ਮੈਡਮ ਨਾਲ, ਐਸਐਸਪੀ ਮੈਡਮ ਨਾਲ ਹੈਗਾ। ਬੜੀ ਜਲਦੀ ਹੀ, ਮੈਂ ਤੁਹਾਨੂੰ ਕੋਈ ਟਾਈਮਲਾਈਨ ਤਾਂ ਨਹੀਂ ਦੱਸ ਸਕਦਾ ਹੈਗਾ, ਪਰ ਡੈਫੀਨੇਟਲੀ ਰੈਸਟ ਅਸ਼ੋਰਡ, ਸਭ ਤੋਂ ਅੱਜ ਦੀ ਡੇਟ ਦੇ ਵਿੱਚ ਇਕੱਲੇ ਖੰਨਾ ਪੁਲਿਸ ਦੀ ਜਾਂ ਰੇਂਜ ਦੀ ਨਹੀਂ, ਜੇ ਪੰਜਾਬ ਪੁਲਿਸ ਦੀ ਔਰ ਪੰਜਾਬ ਸਰਕਾਰ ਦੀ ਜੇ ਕੋਈ ਸਭ ਤੋਂ ਟੌਪ ਪ੍ਰਾਇੋਰਟੀ ਦੀ ਜੇ ਉੱਪਰ ਜੇ ਕੋਈ ਕੰਮ ਹੈ, ਤਾਂ ਉਹ ਇਹਨਾਂ ਪਾਪੀਆਂ ਨੂੰ ਜਿਨ੍ਹਾਂ ਨੇ ਇਹ ਪਾਪ ਕੀਤਾ ਹੈ, ਉਹਨਾਂ ਨੂੰ ਫੜ ਕੇ ਉਹਨਾਂ ਦੇ ਅੰਜਾਮ ਤੱਕ ਪਹੁੰਚਾਉਣ ਦੀ ਸਾਡੀ ਪਹਿਲੀ ਟੌਪ ਪ੍ਰਾਇੋਰਟੀ ਹੈ। ਔਰ ਬੇਫਿਕਰ ਹੋ ਜਾਓ, ਇਹ ਤੁਹਾਡਾ ਕੰਮ ਨਹੀਂ, ਇਹ ਸਾਡਾ ਕੰਮ ਹੈ, ਸਰਕਾਰ ਦਾ ਕੰਮ ਹੈ, ਪੁਲਿਸ ਦਾ ਕੰਮ ਹੈ। ਇਸ ਗੱਲ ਲਈ ਤੁਹਾਡਾ ਚਲੋ ਸੁਣ ਕੇ ਚੰਗਾ ਵੀ ਲੱਗਿਆ ਕਿ ਨਹੀਂ, ਜਦੋਂ ਕੋਈ ਇਹੋ ਜਿਹੀ ਕਿਤੇ ਘਟਨਾ ਹੋ ਜਾਂਦੀ ਹੈ ਤੇ ਸਭ ਤੋਂ ਪਹਿਲੀ ਗਾਜ ਹੈ ਜਿਹੜੀ ਉਹ ਲੋਕਾਂ ਦੀ ਪੁਲਿਸ ਐਡਮਿਨਿਸਟ੍ਰੇਸ਼ਨ ਤੇ ਹੁੰਦੀ ਹੈ। ਇਸ ਗੱਲ ਕਰਕੇ ਮੈਨੂੰ ਸੁਣ ਕੇ ਚੰਗਾ ਲੱਗਿਆ ਕਿ ਤੁਸੀਂ ਮੈਡਮ, ਤੁਸੀਂ ਔਰ ਤੁਹਾਡੇ ਆਫੀਸਰਸ ਦੇ ਉੱਪਰ ਲੋਕਾਂ ਦਾ ਜਿਹੜੀ ਇੱਕ ਸਾਂਝ ਬਣੀ ਹੋਈ ਹੈ, ਇੱਕ ਵਿਸ਼ਵਾਸ ਬਣਿਆ ਹੋਇਆ, ਉਹ ਸੁਣ ਕੇ ਚੰਗਾ ਲੱਗਿਆ।
ਬਹੁਤ ਸਪੋਰਟ ਕੀਤੀ ਹੈ ਜੀ ਇਹਨਾਂ ਨੇ।
ਜਿਹੜੇ ਆਫੀਸਰ ਤੁਸੀਂ ਚਾਹੁੰਦੇ ਹੋ ਉਹੀ ਰਹਿਣਗੇ ਤੇ ਬਿਲਕੁਲ ਬੇਫਿਕਰ ਹੋ ਜਾਓ। ਮੈਂ ਹੁਣੇ ਸੀਐਮ ਸਾਹਿਬ ਤੋਂ ਦੋ ਦਿਨ ਪਹਿਲਾਂ ਬਹੁਤ ਹੀ ਇੱਕ ਮੰਦਭਾਗੀ ਘਟਨਾ ਪੰਦਰਾਂ ਅਗਸਤ ਵਾਲੇ ਦਿਨ ਹੋਈ ਸੀਗੀ ਖੰਨਾ ਦੇ ਵਿੱਚ, ਜ਼ਿਆਦਾ ਇੱਥੇ ਬਹੁਤ ਹੀ ਪ੍ਰਾਚੀਨ ਪੁਰਾਤਨ ਮੰਦਿਰ ਦੇ ਵਿੱਚ ਇੱਕ ਪਾਪ ਦਾ ਕਾਰ ਹੈ ਜਿਹੜਾ ਉਹ ਕੁਝ ਸ਼ਰਾਰਤੀ ਅਨਸਰਾਂ ਨੇ ਕੀਤਾ ਸੀਗਾ, ਜਿਹਦੇ 'ਚ ਸ਼ਿਵ ਲਿੰਗ ਜੀਆਂ ਨੂੰ ਖੰਡਿਤ ਕੀਤਾ ਗਿਆ ਸੀਗਾ ਔਰ ਚੋਰੀ ਹੈ ਜਿਹੜੀ ਉਹ ਵੱਡੇ ਪੱਧਰ ਦੇ ਉੱਪਰ ਕੀਤੀ ਗਈ ਸੀਗੀ।
ਪ੍ਰਧਾਨ ਜੀ, ਮਾਈਕ ਥੱਲੇ ਰੱਖਿਓ ਥੋੜ੍ਹਾ ਜਿਹਾ।
ਉਸ ਦਿਨ ਤੋਂ ਹੀ ਸਾਡੇ ਲੋਕਲ ਐਮਐਲਏ ਸਾਹਿਬ, ਸਾਡੀ ਪੁਲਿਸ, ਸਾਡੇ ਆਫੀਸਰਸ, ਸਾਰੀ ਸਿਵਲ ਤੇ ਪੁਲਿਸ ਦੀ ਐਡਮਿਨਿਸਟ੍ਰੇਸ਼ਨ ਹੈ ਜਿਹੜੀ ਉਹ ਔਨ ਟੋਜ਼ ਸੀਗੀ ਇਸ ਚੋਰੀ ਨੂੰ ਕਰੈਕ ਕਰਨ ਦੇ ਵਿੱਚ। ਸੋ ਅੱਜ ਉਹਨਾਂ ਸਾਰਿਆਂ ਨੂੰ, ਸਾਰੇ ਮੰਦਰ ਕਮੇਟੀ ਦੇ ਸਾਥੀਆਂ ਨੂੰ, ਖੰਨਾ ਨਿਵਾਸੀਆਂ ਨੂੰ ਮਿਲਣ ਦੇ ਲਈ ਆਏ ਸੀਗੇ ਔਰ ਇੱਕ ਗੱਲ ਦੀ ਤਸੱਲੀ ਹੈ ਕਿ ਸਰਕਾਰ ਦੇ ਕਾਰਗੁਜ਼ਾਰੀ ਦੇ ਉੱਪਰ ਵੀ ਔਰ ਖਾਸ ਤੌਰ ਤੇ ਲੋਕਲ ਪੁਲਿਸ ਦੀ ਕਾਰਗੁਜ਼ਾਰੀ ਦੇ ਉੱਪਰ ਸਾਰੇ ਸਾਥੀਆਂ ਨੇ ਉਹ ਤਸੱਲੀ ਪ੍ਰਗਟਾਈ ਹੈ। ਔਰ ਮੈਂ ਤੁਹਾਨੂੰ ਇੱਕ ਵਿਸ਼ਵਾਸ ਦਿਵਾਉਣਾ ਕਿ ਇਹ ਸਿਰਫ ਖੰਨਾ ਦੀ ਹੀ ਨਹੀਂ, ਇਹ ਪੂਰੇ ਪੰਜਾਬ ਸਰਕਾਰ ਦੀ, ਪੂਰੀ ਪੰਜਾਬ ਪੁਲਿਸ ਦੀ ਪ੍ਰਾਇੋਰਟੀ ਹੈ ਤੇ ਬੜੀ ਜਲਦੀ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਫੜ ਕੇ ਉਹਨਾਂ ਦੇ ਬਣਦੇ ਅੰਜਾਮ ਤੱਕ ਪਹੁੰਚਾਇਆ ਜਾਊਗਾ।
ਤੇ ਜਿਸ ਤਰ੍ਹਾਂ ਤੁਹਾਡੀ ਗੱਲਬਾਤ ਹੋਈ ਹੋਣੀ ਹੈ, ਸੀਐਮ ਸਾਹਿਬ ਦਾ ਕੀ ਰਿਐਕਟ ਹੈ ਇਸ ਘਟਨਾ ਨੂੰ ਲੈ ਕੇ?
ਕਿਹਨਾਂ ਦੇ?
ਸੀਐਮ ਸਾਹਿਬ ਨਾਲ ਤੁਹਾਡੀ ਕੋਈ ਗੱਲਬਾਤ ਹੋਈ?
ਸੀਐਮ ਸਾਹਿਬ ਵੀ ਉਨੇ ਕੰਸਰਨਡ ਨੇ ਜਿੰਨੇ ਤੁਸੀਂ, ਮੈਂ, ਆਪਾਂ ਸਾਰੇ ਕੰਸਰਨਡ ਆ। ਉਹ ਵੀ ਇਸ ਗੱਲ ਤੋਂ ਬੜੇ ਚਿੰਤਿਤ ਨੇ ਕਿ ਇਹ ਇਹੋ ਜਿਹੀ ਕਾਰਵਾਈ, ਇਹੋ ਜਿਹੀ ਘਟਨਾ ਕਿਉਂ ਖੰਨਾ ਦੇ ਵਿੱਚ ਵਾਪਰੀ। ਪਰ ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ ਵੀ ਜਿਹੜੇ ਲੋਕ ਕਿਸੇ ਵੀ ਧਰਮ ਦੀ ਬੇਅਦਬੀ ਕਰਨ ਵਾਲੇ ਹੁੰਦੇ ਨੇ, ਮੰਦਰ ਗੁਰਦੁਆਰੇ ਦੇ ਵਿੱਚ ਜਿਹੜੇ ਸੰਨ੍ਹ ਲਾਉਂਦੇ ਨੇ, ਜਿੱਥੇ ਲੱਖਾਂ ਕਰੋੜਾਂ ਲੋਕਾਂ ਦੀ ਆਪਣੇ ਸਾਰਿਆਂ ਦੀਆਂ ਭਾਵਨਾਵਾਂ ਜੁੜੀਆਂ ਹੁੰਦੀਆਂ ਨੇ, ਉਹ ਕਿਸੇ ਧਰਮ ਦੇ ਤਾਂ ਕੀ, ਮੈਂ ਤਾਂ ਉਹਨਾਂ ਨੂੰ ਇਨਸਾਨ ਹੀ ਨਹੀਂ ਮੰਨਦਾ ਹੈਗਾ। ਸੋ ਸੀਐਮ ਸਾਹਿਬ ਵੀ ਬੜੇ ਕੰਸਰਨ ਨੇ। ਅੱਜ ਸਵੇਰੇ ਵੀ ਉਹਨਾਂ ਨਾਲ ਡਿਸਕਸ਼ਨ ਹੋਈ ਤੇ ਬੜੀ ਜਲਦੀ ਹੀ ਜਿਹੜੇ ਵੀ ਪਰਪਰੇਟਰਸ ਨੇ, ਜਿਹੜੇ ਦੋਸ਼ੀ ਨੇ, ਉਹਨਾਂ ਨੂੰ ਫੜ ਕੇ ਅੰਦਰ ਬੰਦ ਕੀਤਾ ਜਾਊਗਾ।